ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸ਼ੰਭੂ ਬਾਰਡਰ ਦੇ ਨੇੜੇ ਦੀਆਂ ਨੇ, ਜਿੱਥੇ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਚਾਰ ਮੁੰਡੇ ਜਾ ਰਹੇ ਸੀਗੇ ਤਾਂ ਇਹ ਕਾਰ ਜਿਹੜੀ ਹੈ ਬੇਕਾਬੂ ਹੋ ਕੇ ਕਈ ਪਲਟੀਆਂ ਖਾ ਗਈ। ਪਹਿਲਾਂ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਟਕਰਾਉਂਦੇ ਸਾਰ ਹੀ ਕਈ ਪਲਟੀਆਂ ਇਹ ਕਾਰ ਖਾ ਲੈਂਦੀ ਹੈ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇੱਕ ਦਰਖਤ ਦੇ ਨਾਲ ਜਾ ਟਕਰਾਈ। ਤਾਂ ਬੇਹੱਦ ਹੀ ਦਰਦਨਾਕ ਸੜਕ ਹਾਦਸਾ ਸ਼ੰਭੂ ਬਾਰਡਰ ਦੇ ਬਿਲਕੁਲ ਨੇੜੇ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਦੇ ਵਿੱਚ ਚਾਰ ਨੌਜਵਾਨ ਸਵਾਰ ਹੋ ਕੇ ਅੰਬਾਲਾ ਤੋਂ ਇੱਧਰ ਲੁਧਿਆਣੇ ਵਾਲੇ ਪਾਸੇ ਨੂੰ ਜਾ ਰਹੇ ਸੀਗੇ। ਜਿਵੇਂ ਹੀ ਸ਼ੰਭੂ ਬਾਰਡਰ ਤੋਂ ਅੱਗੇ ਪਹੁੰਚਦੇ ਨੇ ਤਾਂ ਇਹਨਾਂ ਦੀ ਕਾਰ ਬੇਕਾਬੂ ਹੋ ਕੇ ਪਹਿਲਾਂ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਉਸ ਤੋਂ ਬਾਅਦ ਪਲਟੀਆਂ ਖਾ ਜਾਂਦੀ ਹੈ। ਤਾਂ ਪਲਟੀਆਂ ਖਾਂਦੇ ਸਾਰ ਹੀ ਇੱਕ ਦਰਖਤ ਦੇ ਨਾਲ ਜਾ ਟਕਰਾਉਂਦੀ ਹੈ। ਤਾਂ ਜਿਹੜੇ ਮੌਕੇ ਦੇ ਉੱਤੇ ਲੋਕ ਮੌਜੂਦ ਸੀ, ਜਿਵੇਂ ਇਹ ਹਾਦਸਾ ਦੇਖਦੇ ਨੇ, ਮੌਕੇ ਦੇ ਉੱਤੇ ਇਕੱਠੇ ਹੋ ਜਾਂਦੇ ਨੇ ਤਾਂ ਇਹਨਾਂ ਮੁੰਡਿਆਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਕੇ ਦੇ ਉੱਤੇ ਦੋ ਮੁੰਡਿਆਂ ਦੀ ਜਾਨ ਚਲੀ ਗਈ ਹੈ, ਜਦਕਿ ਦੋ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇੱਥੇ ਜਿਹੜੀ ਕਾਰ ਸੀਗੀ, ਕਾਰ ਦੇ ਵਿੱਚੋਂ ਕੱਢਿਆ ਜਾਂਦਾ ਹੈ, ਹਸਪਤਾਲ ਜਿਹੜੇ ਲੋਕ ਸੀਗੇ ਇੱਥੇ ਉਹ ਪਹੁੰਚਾਉਂਦੇ ਨੇ। ਤਾਂ ਬੇਹੱਦ ਹੀ ਦਰਦਨਾਕ ਸੜਕ ਹਾਦਸਾ, ਤਸਵੀਰਾਂ ਦੇਖ ਸਕਦੇ ਹੋ। ਤਾਂ ਜਿਹੜੇ ਲੋਕਾਂ ਦੇ ਦੱਸਣ ਮੁਤਾਬਕ ਜਿਹੜੇ ਮੁੰਡੇ ਸੀਗੇ, ਇਹਨਾਂ ਦੀ ਸਪੀਡ 120 ਤੋਂ 140 ਦੇ ਕਰੀਬ ਸੀਗੀ। ਤਾਂ 120 40 ਦੀ ਸਪੀਡ ਦੇ ਉੱਤੇ ਇਹ ਸਵਾਰ ਹੋ ਕੇ ਆ ਰਹੇ ਸੀਗੇ ਗੱਡੀ ਦੇ ਵਿੱਚ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਮੁੰਡਿਆਂ ਦੇ ਵੱਲੋਂ ਕਾਰ ਦੇ ਅੰਦਰ ਹੀ ਵੀਡਿਓ ਵੀ ਬਣਾਇਆ ਜਾ ਰਿਹਾ ਸੀਗਾ। ਤਾਂ ਇਹ ਜਿਹੜੇ ਲੋਕ ਉੱਥੇ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਦੇ ਦੱਸਣ ਮੁਤਾਬਕ ਕਿ ਇਹ ਮੁੰਡੇ ਕਾਰ ਦੇ ਵਿੱਚ ਜਿਹੜਾ ਫੋਨ ਦੇ ਉੱਤੇ ਵੀਡਿਓ ਬਣਾ ਰਹੇ ਸੀਗੇ। ਉਸ ਤੋਂ ਬਾਅਦ ਜਿਵੇਂ ਹੀ ਇਹ ਇੱਥੇ ਪਹੁੰਚੇ, ਸ਼ੰਭੂ ਬਾਰਡਰ ਤੋਂ ਅੱਗੇ ਪਹੁੰਚਦੇ ਨੇ, ਤਾਂ ਇਹਨਾਂ ਦੀ ਕਾਰ ਦਾ ਐਕਸੀਡੈਂਟ ਹੋ ਜਾਂਦਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ 120 140 ਦੀ ਸਪੀਡ ਦੇ ਉੱਤੇ ਇਹ ਸਵਾਰ ਹੋ ਕੇ ਆ ਰਹੇ ਸੀਗੇ। ਤਾਂ ਦੱਸਿਆ ਜਾ ਰਿਹਾ ਕਿ ਕਾਰ ਦੇ ਵਿੱਚ ਚਾਰ ਦੇ ਕਰੀਬ ਨੌਜਵਾਨ ਸਵਾਰ ਸੀਗੇ, ਜਿਹੜੇ ਸਪੀਡ ਦੇ ਨਾਲ ਇੱਥੋਂ ਕਾਰ ਲੈ ਕੇ ਜਾ ਰਹੇ ਸੀਗੇ। ਉਸੇ ਦੌਰਾਨ ਜਿਵੇਂ ਹੀ ਇਹ ਸ਼ੰਭੂ ਬਾਰਡਰ ਦੇ ਨੇੜੇ ਪਹੁੰਚੇ ਤਾਂ ਸ਼ੰਭੂ ਬਾਰਡਰ ਦੇ ਨੇੜੇ ਇਹਨਾਂ ਦੀ ਕਾਰ ਬੇਕਾਬੂ ਹੋ ਕੇ ਪਲਟੀਆਂ ਖਾ ਗਈ। ਪਹਿਲਾਂ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਉਸ ਤੋਂ ਬਾਅਦ ਕਈ ਇਹ ਕਾਰ ਪਲਟੀਆਂ ਖਾ ਗਈ ਹੈ। ਇਹ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੇ ਉੱਤੇ, ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਹਾਦਸਾ ਕਿੰਨਾ ਭਿਆਨਕ ਹੋਇਆ ਹੋਵੇਗਾ। ਤਾਂ ਇਹ ਦੇਖ ਸਕਦੇ ਹੋ ਕਾਰ ਦਾ ਬਚਿਆ ਕੱਖ ਨਹੀਂ ਹੈ, ਇੰਜਰ ਪਿੰਜਰ ਸਭ ਕੁਝ ਖਿੱਲਰ ਗਿਆ ਹੈ। ਤਾਂ ਬੇਹੱਦ ਹੀ ਦਰਦਨਾਕ ਸੜਕ ਹਾਦਸਾ ਇਹ ਅੱਜ ਵਾਪਰਿਆ ਹੈ। ਸ਼ੰਭੂ ਬਾਰਡਰ ਦੇ ਬਿਲਕੁਲ ਨੇੜੇ ਇਹ ਹਾਦਸਾ ਹੋਇਆ ਹੈ, ਜਿੱਥੇ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਚਾਰ ਨੌਜਵਾਨ ਜਾ ਰਹੇ ਸੀਗੇ। ਜਿਵੇਂ ਹੀ ਸ਼ੰਭੂ ਬਾਰਡਰ ਦੇ ਨੇੜੇ ਪਹੁੰਚਦੇ ਨੇ ਤਾਂ ਇਹਨਾਂ ਦੀ ਕਾਰ ਬੇਕਾਬੂ ਹੋ ਜਾਂਦੀ ਹੈ। ਪਹਿਲਾਂ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ, ਉਸ ਤੋਂ ਬਾਅਦ ਕਈ ਇਹ ਪਲਟੀਆਂ ਖਾ ਗਈ, ਇੱਥੇ ਫਿਰ ਦਰਖਤ ਦੇ ਨਾਲ ਜਾ ਟਕਰਾਈ। ਤਾਂ ਇਸ ਦਰਦਨਾਕ ਸੜਕ ਹਾਦਸੇ ਦੇ ਵਿੱਚ ਦੋ ਮੁੰਡਿਆਂ ਦੀ ਜਾਨ ਚਲੀ ਗਈ ਹੈ, ਜਦਕਿ ਦੋ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਜਿਹੜੇ ਲੋਕ ਨੇ, ਮੌਕੇ ਦੇ ਉੱਤੇ ਜਿਹੜੇ ਮੌਜੂਦ ਲੋਕ ਨੇ, ਉਹਨਾਂ ਦੇ ਦੱਸਣ ਦੇ ਮੁਤਾਬਕ ਕਿ ਕਾਰ ਦੀ ਸਪੀਡ ਕਾਫੀ ਜ਼ਿਆਦਾ ਸੀਗੀ, ਤਾਂ ਓਵਰ ਸਪੀਡ ਦੇ ਕਰਕੇ ਕਈ ਹਾਦਸੇ ਵਾਪਰ ਚੁੱਕੇ ਨੇ, ਕਈ ਘਰ ਉਜੜ ਚੁੱਕੇ ਨੇ। ਤਾਂ ਹੁਣ ਇਹ ਮੁੰਡਿਆਂ ਦੀ ਜਾਨ ਚਲੀ ਗਈ ਹੈ, ਜਿਹੜੇ ਦੱਸਿਆ ਜਾ ਰਿਹਾ ਕਿ 120 140 ਦੀ ਸਪੀਡ ਦੇ ਵਿੱਚ ਆ ਰਹੇ ਸੀਗੇ। ਤਾਂ ਉਹਨਾਂ ਦੇ ਵੱਲੋਂ ਕਾਰ ਦੇ ਅੰਦਰ ਵੀਡਿਓ ਵੀ ਬਣਾਇਆ ਜਾ ਰਿਹਾ ਸੀਗਾ। ਇਹ ਲੋਕ ਦੱਸ ਰਹੇ ਨੇ, ਜਿਹੜੇ ਮੌਕੇ ਦੇ ਉੱਤੇ ਮੌਜੂਦ ਲੋਕ ਨੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ, ਮੌਕੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇਹ ਹਾਦਸਾ ਵਾਪਰਿਆ ਹੈ ਉਸ ਥਾਂ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਗੱਡੀ ਦਾ ਹਾਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੰਜਰ ਪਿੰਜਰ ਪੂਰਾ ਖਿੱਲਰ ਚੁੱਕਿਆ ਇਸ ਗੱਡੀ ਦਾ। ਤਾਂ ਇਸੇ ਗੱਡੀ ਦੇ ਵਿੱਚ ਇਹ ਚਾਰ ਨੌਜਵਾਨ ਸਵਾਰ ਹੋ ਕੇ ਜਾ ਰਹੇ ਸੀਗੇ। ਫਿਰ ਜਿਵੇਂ ਹੀ ਇਹ ਹਾਦਸਾ ਵਾਪਰਦਾ ਹੈ ਤਾਂ ਲੋਕ ਇੱਥੇ ਇਕੱਠੇ ਹੋ ਜਾਂਦੇ ਨੇ, ਟਰੈਕਟਰ ਲੈ ਕੇ ਪਹੁੰਚ ਜਾਂਦੇ ਨੇ। ਤਾਂ ਟਰੈਕਟਰ ਦੇ ਨਾਲ ਇਸ ਗੱਡੀ ਨੂੰ ਸਾਈਡ ਕੀਤਾ ਗਿਆ। ਇਹ ਜਿਹੜੇ ਮੁੰਡੇ ਸੀਗੇ ਵਿੱਚ ਫਸੇ ਹੋਏ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਤਾਂ ਦੋ ਮੁੰਡਿਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਹਾਲਤ ਉਹਨਾਂ ਦੀ ਨਾਜ਼ੁਕ ਬਣੀ ਹੋਈ ਹੈ। ਫਿਲਹਾਲ ਪੁਲਿਸ ਮੌਕੇ ਦੇ ਉੱਤੇ ਪਹੁੰਚ ਚੁੱਕੀ ਹੈ। ਤਾਂ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਹਾਦਸਾ ਵਾਪਰਿਆ ਕਿਵੇਂ। ਓਵਰ ਸਪੀਡ ਸੀਗੀ, ਕਿਉਂਕਿ ਲੋਕਾਂ ਦੇ ਦੱਸਣ ਮੁਤਾਬਕ ਤਾਂ ਇਹਨਾਂ ਦੀ ਸਪੀਡ ਕਾਫੀ ਜ਼ਿਆਦਾ ਸੀਗੀ, ਕਾਫੀ ਓਵਰ ਸਪੀਡ ਦੇ ਵਿੱਚ ਆ ਰਹੇ ਸੀ, 120 140 ਦੀ ਸਪੀਡ ਦੇ ਉੱਤੇ ਸੀਗੇ, ਲੋਕ ਦੱਸ ਰਹੇ ਨੇ। ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸੱਚ ਸਾਹਮਣੇ ਆਵੇਗਾ ਕਿ ਆਖਰ ਇਹ ਹਾਦਸੇ ਦੇ ਅਸਲ ਕਾਰਨ ਕੀ ਨੇ। ਪਰ ਇਹ ਦਰਦਨਾਕ ਅੱਜ ਸੜਕ ਹਾਦਸਾ ਸ਼ੰਭੂ ਬਾਰਡਰ ਦੇ ਬਿਲਕੁਲ ਨੇੜੇ ਵਾਪਰਿਆ ਹੈ, ਜਦੋਂ ਕਾਰ ਦੇ ਵਿੱਚ ਸਵਾਰ ਹੋ ਕੇ ਮੁੰਡੇ ਜਾ ਰਹੇ ਸੀਗੇ ਤਾਂ ਇੱਥੇ ਹਾਦਸੇ ਦਾ ਸ਼ਿਕਾਰ।